ਪਰਮਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਦੀ ਪਵਿੱਤਰ ਜਨਮ ਸਥਲੀ ਸ਼੍ਰੀ ਜਲਾਲਆਣਾ ਸਾਹਿਬ ਦੇ ਵਿੱਚ ਸਾਧ ਸੰਗਤ ਦੁਆਰਾ ਸੇਵਾ ਕਾਰਜ ਜੋਰਾਂ ਸ਼ੋਰਾਂ ਦੇ ਨਾਲ ਜਾਰੀ ਹੈ। ਪਵਿੱਤਰ MSG ਸੇਵਾ ਮਹੀਨੇ ਦੇ ਉਪਲਕਸ਼ ਦੇ ਵਿੱਚ ਸਾਧ ਸੰਗਤ ਦੁਆਰਾ ਸ਼੍ਰੀ ਜਲਾਲਆਣਾ ਸਾਹਿਬ ਦੇ ਵਿੱਚ ਸਟੇਡੀਅਮ ਅਤੇ ਪਰਮਪਿਤਾ ਜੀ ਦੇ ਪੁਰਾਣੇ ਘਰ ਵਿੱਚ ਸੇਵਾ ਕਾਰਜ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਿਹਾ ਹੈ। ਇਸੇ ਕੜੀ ਦੇ ਵਿੱਚ ਸ਼੍ਰੀ ਜਲਾਲਆਣਾ ਸਾਹਿਬ ਮਸੀਤਾਂ ਬਲਾਕ ਤੋਂ ਇਲਾਵਾ ਸਰਸਾ ਤੋਂ ਉਪਕਾਰ ਕਲੋਨੀ ਤੋਂ 5 ਬੱਸਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੇਵਾਦਾਰ ਭਾਈ ਭੈਣ ਉੱਥੇ ਸੇਵਾ ਕਾਰਜ ਦੇ ਵਿੱਚ ਹਿੱਸਾ ਲੈਣ ਲਈ ਪਹੁੰਚੇ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕੜਾਕੇ ਦੀ ਸਰਦੀ ਦੇ ਵਿੱਚ ਸੇਵਾਦਾਰ ਇਸ ਪਵਿੱਤਰ ਸਥਾਨ ਦੇ ਉੱਤੇ ਕਿਸ ਤਰੀਕੇ ਦੇ ਨਾਲ ਤਨਦੇਹੀ ਦੇ ਨਾਲ ਸੇਵਾ ਕਰਦੇ ਦਿਖਾਈ ਦੇ ਰਹੇ ਨੇ। ਸਾਧ ਸੰਗਤ, ਭੈਣਾਂ, ਛੋਟੇ ਬੱਚੇ ਸਣੇ ਹਰ ਇੱਕ ਵਰਗ ਇਸ ਪਾਕ ਪਵਿੱਤਰ ਧਰਤੀ ਨੂੰ ਸਿਜਦਾ ਕਰਕੇ ਸੇਵਾ ਕਾਰਜ ਕਰਕੇ ਆਪਦੇ ਆਪ ਨੂੰ ਭਾਗਾਂ ਵਾਲਾ ਸਮਝ ਰਿਹਾ ਹੈ। ਇਸ ਮੌਕੇ ਤੇ ਮੱਖਣ ਸਿੰਘ ਸ਼੍ਰੀ ਜਲਾਲਆਣਾ ਸਾਹਿਬ, ਸੁਖਦੇਵ ਸਿੰਘ ਨੰਬਰਦਾਰ ਸਣੇ ਹੋਰ ਜ਼ਿੰਮੇਵਾਰ ਸੇਵਾਦਾਰਾਂ ਨੇ ਦੱਸਿਆ ਕਿ ਇਸ ਪਾਕ ਪਵਿੱਤਰ ਧਰਤੀ ਤੇ ਕੰਸਟਰਕਸ਼ਨ ਦਾ ਕੰਮ ਵੱਡੇ ਪੱਧਰ ਤੇ ਚੱਲ ਰਿਹਾ ਅਤੇ ਸਾਧ ਸੰਗਤ ਦੇ ਵਿੱਚ ਜਿਸ ਤਰੀਕੇ ਦਾ ਇਸ ਪਾਕ ਪਵਿੱਤਰ ਧਰਤੀ ਉੱਤੇ ਆ ਕੇ ਸੇਵਾ ਕਾਰਜ ਦਾ ਜੋ ਜੋਸ਼ ਵੇਖਣ ਨੂੰ ਮਿਲ ਰਿਹਾ, ਉਹ ਕਾਬਲੇ ਤਾਰੀਫ ਹੈ।
ਮੈਂ ਮੱਖਣ ਸਿੰਘ, ਨਿਵਾਸੀ ਸ਼੍ਰੀ ਜਲਾਲਆਣਾ ਸਾਹਿਬ। ਪਿਤਾ ਜੀ ਦੀ ਅਪਾਰ ਰਹਿਮਤ ਸਦਕਾ ਸ਼੍ਰੀ ਜਲਾਲਆਣਾ ਸਾਹਿਬ ਸ਼ਾਹ ਸਤਨਾਮ ਜੀ ਸਟੇਡੀਅਮ ਮਾਤਰ 24 ਦਿਨਾਂ ਵਿੱਚ ਤਿਆਰ ਕੀਤਾ ਗਿਆ। ਅੱਜ ਪਿਤਾ ਜੀ ਦੀ ਰਹਿਮਤ ਸਦਕਾ ਸਾਰੇ ਸਟੇਡੀਅਮ ਦੀ ਮੇਨਟੇਨ ਵਾਸਤੇ ਸਾਧ ਸੰਗਤ ਹੁੰਮ ਹੁਮਾ ਕੇ ਆਈ। ਸਾਰੇ ਸਟੇਡੀਅਮ ਨੂੰ ਚਕਾਚੌਂਧ ਤਿਆਰ ਕਰਿਆ। ਹਜ਼ੂਰ ਪਿਤਾ ਜੀ ਦੀ ਜਨਮ ਸਥਲੀ, ਪਵਿੱਤਰ ਜਨਮ ਸਥਲੀ ਦੀ ਚਾਰ ਦੀਵਾਰੀ ਤਿਆਰ ਕਰੀ ਗਈ ਤੇ ਪਿਤਾ ਜੀ ਦੀ ਬੇਥਾਹ ਅਪਾਰ ਰਹਿਮਤ ਹੈ ਸਾਰੇ ਨਗਰ ਨਿਵਾਸੀਆਂ ਤੇ। ਧੰਨ ਹੈ ਮੇਰਾ ਸਤਿਗੁਰ। ਜਦੋਂ ਇਹ ਚੀਜ਼ ਨੂੰ ਯਾਦ ਕਰਦੇ ਹਾਂ ਵੀ ਅੱਜ ਵੀ ਸ਼੍ਰੀ ਜਲਾਲਆਣਾ ਸਾਹਿਬ ਦੀ ਸਾਧ ਸੰਗਤ ਪੰਜਵੀਂ ਪੀੜ੍ਹੀ 'ਚ ਵੀ ਸਤਿਗੁਰ ਦੀ ਅਪਾਰ ਰਹਿਮਤ ਸਦਕਾ ਸਤਿਗੁਰ ਦਾ ਬੇਥਾਹ ਪਿਆਰ ਮਿਲਦਾ ਹੈ ਕਿ ਸਾਧ ਸੰਗਤ की यही दुआएं हैं, मतलब कि यही है भी पिताजी श्री जलालआना साहब में जल्दी से जल्दी पधारें।
ਧੰਨ ਧੰਨ ਸਤਿਗੁਰੂ ਤੇਰੇ ਆਸਰਾ। ਮੈਂ ਮੀਨਾ ਇੰਸਾ, 85 ਮੈਂਬਰ ਸਿਰਸਾ ਤੋਂ। ਮੈਂ ਅੱਜ ਉਸ ਜਗ੍ਹਾ ਤੇ ਖੜ੍ਹੀ ਹਾਂ ਜਿਸ ਜਗ੍ਹਾ ਨੂੰ ਦੁਨੀਆ ਪੂਜਦੀ ਹੈ। 7 ਕਰੋੜ ਸਾਧ ਸੰਗਤ ਇਸ ਧਰਤੀ ਨੂੰ ਨਮਨ ਕਰਦੀ ਹੈ। ਮੈਂ sri jalalana sahib ਸਟੇਡੀਅਮ ਮੇਂ ਖੜ੍ਹੀ ਹਾਂ। ਅੱਜ ਸਟੇਡੀਅਮ ਦੇ ਕੰਮ ਚੱਲਦੇ ਨੂੰ ਸਾਫ ਸਫਾਈ, ਰੰਗ ਰੋਗਨ 4 ਦਿਨ ਹੋ ਗਏ।
ਸਾਧ ਸੰਗਤ ਦੀ ਇਹੀ ਇੱਛਾ, ਸਾਧ ਸੰਗਤ ਨੂੰ ਇੱਕ ਸੰਦੇਸ਼ਾ ਲੱਗ ਗਿਆ, ਸਾਧ ਸੰਗਤ ਭੱਜੀ ਆਈ। ਇਸੇ ਉਮੀਦ ਤੇ ਸਾਧ ਸੰਗਤ ਸੇਵਾ ਕਰ ਰਹੀ ਹੈ ਵੀ ਪਿਤਾ ਜੀ ਜਨਵਰੀ 'ਚ ਇੱਥੇ ਸਤਸੰਗ ਕਰਨ ਔਰ ਗੇਮਾਂ ਸ਼ੁਰੂ ਕਰਵਾਉਣ। ਪਿਤਾ ਜੀ ਅੱਗੇ ਸਾਡੀ ਸਾਰਿਆਂ ਦੀ ਇਹੀ ਅਰਦਾਸ ਹੈ, ਪਿਤਾ ਜੀ ਪਲੀਜ਼ ਜਲਦੀ ਜਲਦੀ ਆਓ, ਜਨਵਰੀ 'ਚ ਸਤਸੰਗ ਫਰਮਾਓ ਔਰ ਗੇਮਾਂ ਕਰਵਾਓ।
ਬੇਪਰਵਾਹ ਸ਼ਹਿਨਸ਼ਾਹ ਮਸਤਾਨਾ ਜੀ ਦੇ ਹੁਕਮਾਂ ਅਨੁਸਾਰ ਅੱਜ ਦਰਬਾਰ ਦੀ 7 ਕਰੋੜ ਸੰਗਤ, ਸਾਧ ਸੰਗਤ ਨਸ਼ਾ ਛੱਡ ਕੇ ਬੁਰਾਈਆਂ ਤੋਂ ਰਹਿਤ ਹੈ ਜੀ। ਤੇ ਸਾਡੇ ਨਗਰ 'ਚ ਵੀ ਬੜੀ ਪਰਮ ਪਿਤਾ ਸ਼ਾਹ ਸਤਨਾਮ ਜੀ ਦੀ ਕਿਰਪਾ ਨਾਲ, ਹਜ਼ੂਰ ਪਿਤਾ ਜੀ ਦੀ ਕਿਰਪਾ ਨਾਲ ਬਹੁਤ ਰਹਿਮਤ ਹੈ। ਹਜ਼ੂਰ ਪਿਤਾ ਜੀ ਸਾਡੇ ਨਗਰ ਨੂੰ ਬਹੁਤ ਹੀ ਪ੍ਰੇਮ ਨਾਲ ਮਿਲਦੇ ਹਨ ਤੇ ਸਾਡੇ ਨਗਰ ਦਾ ਬਹੁਤ ਹੀ ਸਤਿਕਾਰ ਕਰਦੇ ਹਨ। ਸਾਡੇ ਨਗਰ ਦੀ ਕਮ ਸੇ ਕਮ 95% ਸਾਧ ਸੰਗਤ dera sacha sauda ਨਾਲ ਜੁੜੀ ਹੈ ਜੀ। ਅੱਜ ਸ਼ਾਹ ਸਤਨਾਮ ਜੀ ਸਟੇਡੀਅਮ 'ਚ ਸਾਧ ਸੰਗਤ ਸੇਵਾ ਕਰਦੀ ਹੈ। ਸਾਰੀ ਸਾਧ ਸੰਗਤ ਨੂੰ ਸਾਡੇ ਨਗਰ ਦੀ ਪੰਚਾਇਤ ਤੇ ਡੇਰੇ ਦੀ ਕਮੇਟੀ ਵੱਲੋਂ ਅਸੀਂ ਜੀ ਆਇਆਂ ਆਖਦੇ ਹਾਂ ਜੀ। ਧੰਨ ਧੰਨ ਸਤਿਗੁਰੂ ਤੇਰਾ ਆਸਰਾ।
ਤਾਂ ਵਾਕਈ ਇਸ ਪਾਕ ਪਵਿੱਤਰ ਧਰਤੀ ਨੂੰ ਸੱਚ ਕਹੂੰ ਪਰਿਵਾਰ ਵੀ ਦਿਲੋਂ ਸਲਾਮ ਕਰਦਾ ਹੈ, ਕਿਉਂਕਿ ਇਸ ਧਰਤੀ ਦੀ ਬਦੌਲਤ ਅੱਜ ਕਰੋੜਾਂ ਲੋਕ ਨਸ਼ਿਆਂ ਤੋਂ, ਬੁਰਾਈਆਂ ਤੋਂ ਤਿਆਗ ਕੇ RAM ਨਾਮ ਦੇ ਨਾਲ ਜੁੜ ਚੁੱਕੇ ਨੇ, ਕਿਉਂਕਿ ਪਰਮ ਪਿਤਾ ਸ਼ਾਹ ਸਤਨਾਮ ਜੀ ਮਹਾਰਾਜ ਨੇ ਇਸ ਪਾਕ ਪਵਿੱਤਰ ਧਰਤੀ ਤੇ ਹੀ ਅਵਤਾਰ ਧਾਰਨ ਕਰਕੇ 11 ਲੱਖ ਲੋਕਾਂ ਨੂੰ ਨਾਮ ਸ਼ਬਦ ਦੀ ਅਨਮੋਲ ਦਾਤ ਪ੍ਰਾਪਤ ਕੀਤੀ ਸੀ ਅਤੇ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਪੂਜਨੀਕ ਗੁਰੂ ਸੰਤ ਡਾਕਟਰ gurmeet ram rahim ਸਿੰਘ ਜੀ ਇਨਸਾਂ ਨੂੰ ਗੁਰਗੱਦੀ ਮਿਲੀ, ਉਸ ਤੋਂ ਬਾਅਦ ਲੱਖਾਂ ਦਾ ਇਹ ਅੰਕੜਾ ਅੱਜ 7 ਕਰੋੜ ਤੋਂ ਵੀ ਜ਼ਿਆਦਾ ਦਾ ਅੰਕੜਾ ਪਾਰ ਕਰ ਚੁੱਕਿਆ ਹੈ। ਤਾਂ ਤਸਵੀਰਾਂ ਵਾਕਈ ਸ਼ਲਾਘਾਯੋਗ ਹਨ, ਕਿਉਂਕਿ ਕੜਾਕੇ ਦੀ ਸਰਦੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਇਸ ਪਾਕ ਪਵਿੱਤਰ ਧਰਤੀ ਦੀ ਸੇਵਾ ਕਰਕੇ ਆਪਦੇ ਆਪ ਨੂੰ ਵੱਡਭਾਗਾ ਮਹਿਸੂਸ ਕਰ ਰਹੀ ਹੈ। ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹ ਆਪਦੇ ਕੀ ਪ੍ਰਤੀਕਰਮ ਦੇਣਾ ਚਾਹਣਗੇ ਸੇਵਾਦਾਰਾਂ ਦੇ ਪ੍ਰਤੀ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।